ਮੇਰਾ ਨਾਮ ਜੀ ਸੁਖਵੀਰ ਸਿੰਘ ਜੇਜੀ ਸੁਖਵੀਰ ਜੀ ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ ਕਿਸ ਤਰ੍ਹਾਂ ਹੋਈ ਹੈ ਜੀ ਕਿਸ ਤਰ੍ਹਾਂ ਹੋਇਆ ਇਹ ਬਹੁਤ ਖਤਰਨਾਕ ਇਹ ਜੀ ਨੌਜਵਾਨ ਮੇਰੇ ਪਿੰਡ ਤੋਂ ਦਿਆਲਗੜ ਜੇਜੀਆਂ ਤੋਂ ਮੇਰੇ ਘਰਾਂ ਚੋਂ ਭਤੀਜਾ ਲੱਗਦਾ ਸੀਗਾ ਜੀ ਤੇ 10 ਸਾਲ ਪਹਿਲਾਂ ਇਹ ਇੱਕ ਮਤਲਬ ਇੰਗਲੈਂਡ ਗਿਆ ਸੀਗਾ ਬੱਚਾ ਦੀ ਉੱਚ ਵਿੱਦਿਆ ਲਈ ਤੇ ਉਹਦੇ ਅੱਗੇ ਬੈਸਟ ਫਿਊਚਰ ਲਈ ਤੇ ਬਹੁਤ ਤੇ ਤੇਨੇ ਉੱਥੇ ਸੰਘਰਸ਼ ਕੀਤਾ ਆਪਣੇ ਆਪ ਨੂੰ ਸਟੇਬਲ ਕੀਤਾ ਤੇ ਹੁਣ ਪਿੱਛੇ ਜੇ ਬੇਟਾ ਇੱਥੇ ਆਇਆ ਵੀ ਸੀਗਾ ਮਤਲਬ ਡੇਢ ਮਹੀਨਾ ਲਾ ਕੇ ਗਿਆ ਇੱਥੇ ਇਹ ਪਰਿਵਾਰ ਸਾਡਾ ਬਿジネス ਟਿੜਵੇ ਚ ਇਹਨਾਂ ਦਾ ਹੋਣ ਕਰਕੇ ਤੇ ਇਹ ਪਰਿਵਾਰ ਦੱਬੇ ਵਿਖੇ ਰਹਿੰਦਾ ਤੇ ਹੁਣ ਆਪਾਂ ਟਿੜਵੇ ਖੜੇ ਆ ਹਨ ਤੇ ਇਹ ਬੇਟਾ ਡੇਢ ਕਿ ਮਹੀਨਾ ਮਤਲਬ 28 ਜਨਵਰੀ ਨੂੰ ਇਹਨੇ ਵਾਪਸ ਜਾਣਾ ਸੀ ਪਰ ਉੱਥੋਂ ਮਤਲਬ ਕੰਪਨੀ ਜਿਹੜੀ ਚ ਕੰਮ ਕਰਦਾ ਸੀ ਉਹਦੀ ਕਾਲ ਆਨ ਕਰਕੇ ਉਹਨਾਂ ਨੇ ਪਹਿਲਾਂ ਕਾਲ ਕਰ ਲਈ ਤੇ 12 ਜਨਵਰੀ ਨੂੰ ਬੇਟਾ ਇੱਥੋਂ ਵਾਪਸ ਗਿਆ ਸੀ। ਢੜਬਾ ਤੋਂ ਵਾਪਸ ਗਏ ਨੇ ਜੀ। ਹਾਂਜੀ ਢੜਬਾ ਤੋਂ। ਪੂਰੇ ਡੇਢ ਮਹੀਨਾ ਮਤਲਬ ਧਾਲਗੜ ਜੇ ਜੀ ਆਪਣੇ ਪਿੰਡ ਵੀ ਦਿਲਬੇ ਵੀ ਬਾਕੀ ਜਿੱਥੇ ਵੀ ਕਿਸੇ ਰਿਸ਼ਤੇ ਦੇ ਵਿੱਚ ਬੱਚੇ ਮਤਲਬ ਜੋ ਵੀ ਵੋਕੇਸ਼ਨਸ ਹੁੰਦੀਆਂ ਨੇ ਜਿਵੇਂ ਉਹ ਕਰਦੇ ਆ ਮਤਲਬ ਹਜੂਰ ਸਾਹਿਬ ਵੀ ਮੱਥਾ ਟੇਕ ਕੇ ਆਏ ਬੱਚੇ ਤੇ ਮੰਨ ਲਓ ਬੜਾ ਖੁਸ਼ੀ-ਖੁਸ਼ੀ ਅਸੀਂ ਤਾਂ ਸੋਚਦੇ ਸੀ ਇਸ ਵਾਰ ਵੀ ਚਲੋ ਬਹੁਤ ਰਿਸ਼ਤੇ ਜਦੋਂ ਬੱਚੇ ਵਿਆਹਣ ਚੁੱਕੇ ਹੋ ਜਾਂਦੇ ਆ ਜੀ ਤੇ ਸੈੱਟ ਹੋ ਜਾਂਦੇ ਆ ਸਟੇਬਲ ਹੋ ਜਾਂਦੇ ਆ ਤੇ ਫਿਰ ਆਪਾਂ ਉਹਨਾਂ ਦੇ ਵਿਆਹ ਕਰਨ ਲਈ ਸੋਚਦੇ ਆ ਪਰਿਵਾਰ ਇਸ ਵਾਰ ਚਲੋ ਬਹੁਤ ਰਿਸ਼ਤੇ ਆਏ ਹੋਏ ਸੀ ਤੇ ਪਰ ਉਹ ਕਹਿੰਦਾ ਵੀ ਕੋਈ ਨਹੀਂ ਚਲੋ ਮੈਂ ਹੁਣ ਪੂਰੀ ਤਰ੍ਹਾਂ ਸੈੱਟ ਹੋ ਗਿਆ ਚਲੋ ਥੋੜਾ ਵਕਤ ਹੋਰ ਹੈਗਾ ਮੈਂ ਉਹ ਵੀ 6 ਮਹੀਨੇ ਵਿੱਚ ਕਰਫ ਕਰਕੇ ਤੁਸੀਂ ਅਗਲੇ ਸਾਲ ਤੇ ਪਾ ਲਓ ਕਿੱਥੇ ਦਾ ਜੀ ਦੇਖੋ ਵਿਆਹ ਦਾ ਸੋਚਿਆ ਸੀ ਕਿਤੇ ਇਹੋ ਜੀ ਨਿਊਜ਼ ਆ ਗਈ ਤੇ ਹੁਣ ਤੱਕ ਜਿੰਨਾ ਪਤਾ ਲੱਗਿਆ ਵੀ ਉਸ ਦਿਨ ਸੈਟਰਡੇ ਸੀਗਾ ਜੀ ਸੈਟਰਡੇ ਨੂੰ ਇਹ ਅਕਸਰ ਮਤਲਬ ਰੈਸਟ ਕਰਦਾ ਹੁੰਦਾ ਸੀਗਾ ਜੀ ਤੇ ਮਤਲਬ ਇਹ ਨਹੀਂ ਸੀਗਾ ਕੋਈ ਜ਼ਿਆਦਾ ਵੀ ਘੁੰਮਣ ਫਿਰਨ ਜਾਂ ਇੱਧਰ ਉੱਧਰ ਜਾਣ ਦੀ ਬਜਾਏ ਰੈਸਟ ਕਰਨਾ ਪਸੰਦ ਕਰਦਾ ਸੀ ਜਦੋਂ ਆਨਲਾਈਨ ਨਾ ਹੋਇਆ ਬੱਚਾ ਤਾਂ ਪਰਿਵਾਰ ਨੇ ਸੋਚਿਆ ਵੀ ਸ਼ਾਇਦ ਸੌਂ ਗਿਆ ਹੋਣਾ ਕਿਉਂਕਿ ਉੱਥੋਂ ਦੇ ਮਤਲਬ ਇੱਥੋਂ ਦੇ 4 ਵਜੇ ਸੀ ਤੇ ਉੱਥੋਂ ਦੇ 11 ਵਜੇ ਸੀ ਜਦੋਂ ਲਾਸਟ ਟਾਈਮ ਪਰਿਵਾਰ ਨੇ ਉਹ ਜਿਹਨਾਂ ਮਤਲਬ ਆਨਲਾਈਨ ਉਹਨੂੰ ਵੇਖਿਆ ਤੇ ਨੈਚਰਲੀ ਹੈ ਕਿ ਪਰਿਵਾਰ ਥੋੜੀ ਬਤੀ ਬੇਚੈਨੀ ਤਾਂ ਹੁੰਦੀ ਹੈ ਹਨਾ ਤੇ ਪਰਿਵਾਰ ਨੇ ਕਾਲਾਂ ਕੀਤੀਆਂ ਤੇ ਮੈਸੇਜ ਕਰਨ ਦੀ ਕੋਸ਼ਿਸ਼ ਕੀਤੀ ਕਿਤੇ ਉਹ ਰਿਪਲਾਈ ਤਾਂ ਕਰੇ ਜੇ ਉਹ ਹੋਵੇ ਤੇ ਫਿਰ ਪਰਿਵਾਰ ਦੀ ਬੇਚੈਨੀ ਵਾਧੀ ਗਈ ਸਾਰੀ ਰਾਤ ਕਾਲਸ ਵਗੈਰਾ ਕਰਦੇ ਰਹੇ ਤੇ ਵੀਰ ਜੀ ਹੋਣੀ ਜਸਵੀਰ ਹੋਰੀ ਸਾਡੇ ਭਾਬੀ ਜੀ ਨੂੰ ਹੌਸਲਾ ਵੀ ਜੰਦੇ ਰਹੇ ਵੀ ਕੋਈ ਗੱਲ ਨਹੀਂ ਚਲੋ ਬੱਚਾ ਸੌਂ ਗਿਆ ਹੋਣਾ ਤੇ ਇਹੀ ਹੁੰਦਾ ਆਪਾਂ ਨੂੰ ਹਨਾ ਤੇ ਆਪਾਂ ਅੱਛਾ ਹੀ ਸੋਚਦੇ ਆਂ ਵੀ ਚਲੋ ਕੋਈ ਨਾ ਹੋਵੇ ਪਰ ਮਨ ਤਾਂ ਘਬਰਾਉਂਦਾ ਹੈ ਹਨ ਤੇ ਫੇਰ ਇਹਨਾਂ ਦਾ ਮਤਲਬ ਇੱਕ ਹੋਰ ਰਿਲੇਟਿਵ ਜੋ ਬਰਮਿੰਗ ਇਹ ਲੜਕਾ ਬਰਮਿੰਗ ਇੰਗਲੈਂਡ ਬਰਮਿੰਗਮ ਰਹਿੰਦਾ ਸੀ ਜੋ ਜੋ ਲੜਕਾ ਥੋੜੀ ਉਹ ਦੂਸਰੇ ਸ਼ਹਿਰ ਰਹਿੰਦਾ ਸੀ ਥੋੜੀ ਦੂਰੀ ਤੇ ਉਹਨੂੰ ਕਾਲ ਕੀਤੀ ਤੇ ਉਹ ਜਦੋਂ ਆਇਆ ਉਹਨੇ ਵੀ ਬੈਲਾ ਅੰਬੁੱਲਾ ਵਾਟ ਐਵਰ ਜੋ ਦਰਵਾਜ਼ਾ ਖੜਕਾਇਆ ਹਨ ਸਾਰਾ ਜਦੋਂ ਅੰਦਰੋਂ ਨਾ ਖੁੱਲਿਆ ਤੇ ਉਹ ਉਸ ਲੜਕੇ ਨੇ ਫੇਰ ਦੁਬਾਰਾ ਇੱਥੇ ਇੰਡੀਆ ਭਾਈ ਜਸਵੀਰ ਨੂੰ ਮਤਲਬ ਸਿਮਰਨਜੀਤ ਦੇ ਡਾਡ ਨੂੰ ਫੋਨ ਕੀਤਾ ਵੀ ਅੰਕਲ ਵੀ ਕੋਈ ਅੰਦਰੋਂ ਰਿਪਲਾਈ ਨਹੀਂ ਆ ਰਿਹਾ ਤੇ ਕੰਮ ਮੈਨੂੰ ਖਰਾਬ ਲੱਗਦਾ ਬਟ ਤੁਸੀਂ ਘਬਰਾਇਓ ਨਾ ਤੇ ਵੀ ਕੀ ਮੈਂ ਪੁਲਿਸ ਨੂੰ ਕਾਲ ਕਰ ਲਾਂ ਤੇ ਫਿਰ ਜਸਵੀਰ ਬਾਈ ਜੀ ਨੇ ਕਿਹਾ ਵੀ ਹਾਂ ਜੀ ਹੁਣ ਫਿਰ ਕਾਲ ਪੁਲਿਸ ਨੂੰ ਤਾਂ ਕਾਲ ਕਰੋ ਅਲਟੀਮੇਟ ਆਪਾਂ ਦੇਖਣਾ ਤਾਂ ਹੈ ਕਿ ਬੱਚਾ ਕਿੱਥੇ ਹੈ ਤੇ ਜਦੋਂ ਫਿਰ ਇੰਗਲੈਂਡ ਦੀ ਪੁਲਿਸ ਮਤਲਬ ਫੇ ਤਾਂ ਹੈਗਾ ਹੀ ਆ ਕਿ ਮਤਲਬ ਔਨ ਦੀ ਟਾਈਮ ਪਹੁੰਚ ਜਾਂਦੇ ਆ ਹਨਾ ਤੇ ਉਹਨੇ ਆਇ ਇੰਨਾ ਨੇ ਗੱਲ ਮਿਲ ਕੇ ਦਰਵਾਜਾ ਖੋਲ੍ਹਿਆ ਤੇ ਉਹ ਹੈ ਨਹੀਂ ਸੀ ਵਿਚਾਰਾ ਉਹ ਮਤਲਬ ਇਸ ਦੁਨੀਆ ਤੋਂ ਇੱਕ ਮਾਪਿਆਂ ਦਾ ਇਕਲੌਤਾ ਬੇਟਾ ਸੀਗਾ ਜੀ ਕੋਈ ਸਿਸਟਰ ਵੀ ਨਹੀਂ ਹੈ ਇਕੱਲਾ ਹੀ ਸੀਗਾ ਬੜੇ ਚਾਮਾਂ ਲੱਡਾ ਨਾਲ ਬੜਾ ਸੰਪੰਨ ਪਰਿਵਾਰ ਹੈ ਜੀ ਸਾਡੇ ਪਿੰਡ ਦਾ ਬੜਾ ਡੀਸੈਂਟ ਫੈਮਿਲੀ ਹੈ ਦਾਦਿਆਂ ਪਰਦਾਦਿਆਂ ਤੋਂ ਇਹਨਾਂ ਨੇ ਕਦੇ ਵੀ ਕਿਸੇ ਨੂੰ ਕੋਈ ਝਗੜਾ ਜਾਂ ਮੰਦਾ ਸ਼ਬਦ ਬੋਲਣ ਤਾਂ ਬਹੁਤ ਦੂਰ ਦੀ ਗੱਲ ਹੈ ਕਦੇ ਕਿਸੇ ਨਾਲ ਉੱਚੀ ਆਵਾਜ਼ ਚ ਗੱਲ ਵੀ ਨਹੀਂ ਕੀਤੀ ਤੇ ਮਤਲਬ ਪੰਚਾਇਤ ਦੇ ਵਿੱਚ 15 ਸਾਲ ਜਸਵੀਰ ਵੀਰ ਦੀ ਰਹੇ ਨੇ ਕੋਰਪੋਰੇਟ ਸਿਟੀ ਦੇ ਪ੍ਰਧਾਨ ਰਹੇ ਨੇ ਤੇ politically ਬਹੁਤ ਉੱਚਾ ਰੁਤਬਾ ਰਿਹਾ ਇਹਦੇ باوجود ਵੀ ਇੱਕ ਐਨਾ ਇੱਕ ਡਾਟ ਜਿੰਨਾ ਵੀ ਇਹਨਾਂ ਤੇ ਦਾਗ ਨਹੀਂ ਹੈ ਪਤਾ ਨਹੀਂ ਅਸੀਂ ਸਾਰੇ ਹੁਣ ਸਨ ਨਗਰ ਦਿਆਲਗੜ ਵੀ ਇਥੇ ਡਿੜਬੇ ਚ ਬਿਜ਼ਨਸ ਸੀ ਇਥੇ ਡਿੜਬੇ ਘਰ ਵੀ ਬਣਾਇਆ ਮਤਲਬ ਇਹ ਦੋਨੋਂ ਨਗਰ ਇਲਾਕਾ ਜਿਵੇਂ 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 ਪਤਾ ਲੱਗ ਰਿਹਾ ਹਰ ਇੱਕ ਸਨ ਹੋ ਰਿਹਾ ਵੀ ਇੱਕ ਇਹੋ ਜਿਹਾ ਪਰਿਵਾਰ ਨ ਘਟਨਾ ਤਾਂ ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ ਵਾਟ ਇੱਕ ਜਿਹੜਾ ਦੇਵਤਾ ਰੂਪੀ ਪਰਿਵਾਰ ਹੋਵੇ ਜਦੋਂ ਉੱਥੇ ਇਹ ਚੀਜ਼ ਹੋ ਜਾਂਦੀ ਹੈ ਨਾ ਜੀ ਤੇ ਫਿਰ ਮਤਲਬ ਬਹੁਤ ਅਸਹਿਜ ਸਰਕਾਰ ਦੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਪੰਜਾਬ ਸਰਕਾਰ ਤੋਂ ਸਪੈਸ਼ਲੀ ਕਿਉਂਕਿ ਆਪਣਾ ਹੱਕ ਸਭ ਤੋਂ ਜ਼ਿਆਦਾ ਚੀਮਾ ਸਾਹ ਤੇ ਆ ਹਨਾ ਜੀ ਉਹ ਲੋਕਲ ਵੀ ਨੇ ਆਪਣੇ ਮੰਤਰੀ ਵੀ ਨੇ ਚਲੋ ਤੇ ਉਹਨਾਂ ਨੂੰ ਅਪਰੋਚ ਵੀ ਕੀਤਾ ਕੱਲ ਸਾਡੇ ਮੈਡਮ ਸਾਡੇ ਪਿੰਡ ਤੋਂ ਚੇਅਰਪਰਸਨ ਨੇ ਇੱਥੇ ਮਾਰਕੀਟ ਕਮੇਟੀ ਦੇ ਉਹਨਾਂ ਨੇ ਅਪਰੋਚ ਕੀਤਾ ਲੱਗੇ ਹੋਏ ਨੇ ਕੀ ਮਾਸਾਬੀ ਲੱਗੇ ਹੋਏ ਨੇ ਹੁਣ ਇਹੀ ਹੈ ਜੀ ਕਿ ਦੇਖੋ ਬੱਚਾ ਤਾਂ ਚਲਾ ਗਿਆ ਪਰ ਇਹ ਹੈ ਕਿ ਇਕਲੌਤਾ ਬੱਚਾ ਸੀਗਾ ਮੌਤ ਦਾ ਕਾਰਨ ਪਤਾ ਲੱਗਿਆ ਕਿ ਕਾਰਨ ਜੀ ਹੁਣ ਤੱਕ ਜੋ ਮਤਲਬ ਹੁਣ ਤੱਕ ਜੋ ਪਤਾ ਲੱਗਿਆ ਉਹ ਇਹੀ ਹੈ ਕਿ ਸਾਇਲੈਂਟ ਅਟੈਕ ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀ ਕੁਝ ਨਹੀਂ ਸੀ ਤੇ ਅਟੈਕ ਦਾ ਹੀ ਇਹ ਹੈ ਜੀ ਤੇ ਲੱਗੇ ਹੋਏ ਨੇ ਜੀ ਜੀ بس ਹੁਣ ਤਾਂ ਇਹੀ ਹੈ ਜੀ ਸੋਨੂੰ ਵੀ ਇਹੀ ਬੇਨਤੀ ਹੈ মিডিਆ ਰਹੀਂ ਵੀ ਇਹ ਬੇਨਤੀ ਹੈ ਚੀਮਾ ਸਾਹਿਬ ਨੂੰ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਕਿ ਸਾਡੀ ਮਤਲਬ ਬਾਡੀ ਲਿਆਉਣ ਦੇ ਵਿੱਚ ਸਾਡੀ ਪਰਿਵਾਰ ਦੀ ਮਦਦ ਕੀਤੀ ਜਾਵੇ ਕਿਉਂਕਿ ਪਰਿਵਾਰ ਨੂੰ ਤਰਵਾਸ ਮਿਲੂਗਾ ਅੰਤਮ ਰਸਮਾਂ ਆਪਣੇ ਹੱਥਾਂ ਨਾਲ ਕਰ ਲੈਣਗੇ ਤਾਂ ਤੁਹਾਡੀ ਬਾਕੀ ਪਰਿਵਾਰ ਨੂੰ ਤਸੱਲੀ ਹੋ ਜਾਂਦੀ ਹੈ ਜੀ ਤੇ ਬਸ ਇਹੀ ਬੇਨਤੀ ਹੈ ਪਲੀਜ਼ ਸਾਡੀ ਇਹ ਗੱਲ ਤੁਸੀਂ ਜ਼ਰੂਰ ਰੱਖ ਕੇ ਪਹੁੰਚਾਓ ਜੀ ਕੀ ਨਾਮ ਹੈ ਤੁਹਾਡਾ ਕੀ ਰਿਸ਼ਤੇਦਾਰੀ ਬੰਦੇ ਜਸਵੀਰ ਨਾਲ ਦੀ ਮੇਰਾ ਨਾਮ ਰਾਮ ਸਿੰਘ ਸਿੱਧੂ ਆ ਜੀ ਜਸਵੀਰ ਮੇਰਾ ਸਾਡੂ ਆ ਜੀ ਇੱਕ ਵੱਡੇ ਭਰਾ ਦੀ ਤਰ੍ਹਾਂ ਯਾਨੀ ਸਾਡਾ ਕੋਈ ਕਾਮ ਸਾਡੂ ਵਾਲਾ ਰਿਸ਼ਤਾ ਨਹੀਂ ਇੱਕ ਬਹੁਤ ਹੀ ਨੇੜੇ ਦਾ ਤੇ ਵੱਡੇ ਭਰਾ ਦੀ ਤਰ੍ਹਾਂ ਮੇਰੇ ਨਾਲ ਅੱਜ ਤੱਕ ਵੀ ਉਹਨਾਂ ਨੇ ਹਿਰਦੇ ਹੱਥ ਰੱਖ ਕੇ ਸਪੋਰਟ ਕੀਤੀ ਹੈ ਬੱਚੀ ਦੀ ਡੈਥ ਹੋਈ ਤੁਹਾਡਾ ਕੀ ਲੱਗਦਾ ਇਹ ਮੇਰੇ ਸਾਡੂ ਸਾਹਿਬ ਦਾ ਸਾਲੀ ਸਾਹਿਬ ਦਾ ਬੇਟਾ ਜਣੀ ਕੀ ਕੀ ਕਹਿਣਾ ਜੀ ਜਿਹੜੀ ਮੌਤ ਹੈ ਕਿਸ ਤਰ੍ਹਾਂ ਮੌਤ ਹੈ ਕਿਸ ਤਰ੍ਹਾਂ ਮੌਤ ਦਾ ਤਾਂ ਦੇਖੋ ਜੀ ਡਿਸਟੈਂਸ ਤੇ ਹੈ ਹੁਣ ਤੱਕ ਜਿਹੜੀ ਖਬਰ ਮੰਨ ਕੇ ਚਲੋ ਮਿਲ ਗਿਆ ਵੀ ਉਹ ਸਾਈਲੈਂਟ ਅਟੈਕ ਬੱਚਾ ਦੂਸਰੇ ਬੱਚੇ ਨੇ ਜਾ ਕੇ ਜਦੋਂ ਪਤਾ ਲੱਗਿਆ ਲੰਮਾ ਟਾਈਮ ਤੋਂ ਫੋਨ ਤੇ ਟੱਚ ਨਹੀਂ ਤਾਂ ਉਹਨੂੰ ਮੈਸੇਜ ਲਾਇਆ ਛੋਟੇ ਬੱਚੇ ਨੂੰ ਉਹਨੇ ਜਾ ਕੇ ਉੱਥੇ ਦੇਖਿਆ ਜਦੋਂ ਪੁਲਿਸ ਦੀ ਮਦਦ ਦੇ ਨਾਲ ਗੇਟ ਖੋਲ੍ਹਿਆ ਤਾਂ ਉਹਦੀ ਡੈੱਡ ਬਾਡੀ ਜਿਹੜੀ ਮਿਲੀ ਉਹਨੂੰ ਸਾਇਲੈਂਟ ਹੈ ਕਿ ਬਾਕੀ ਉੱਥੇ ਦੀ ਜਿਹੜੀ ਹੁਣ ਇਨਫੋਰਮੇਸ਼ਨ ਹੈ ਪੋਸਟਮਾਰਟਮ ਤੋਂ ਬਾਅਦ ਦੀਆਂ ਰਿਪੋਰਟਾਂ ਦੇ ਮੁਤਾਬਕ ਬੱਚੇ ਦੀ ਜੀ ਆਪਾਂ ਨੇਚਰ ਦੀ ਗੱਲ ਕਰ ਲਈ ਜੀ ਕਿਸ ਤਰ੍ਹਾਂ ਬੀਚਰਦਾ ਸੀ ਬਹੁਤ ਜ਼ਿਆਦਾ ਬਹੁਤ ਮੈਂ ਕਹਿੰਦਾ ਅੱਜ ਦੀ ਜਨਰੇਸ਼ਨ ਨੂੰ ਮੈਂ ਕਹਿੰਦਾ ਇੱਕ ਤਰ੍ਹਾਂ ਦਾ ਇਸ ਤਰ੍ਹਾਂ ਦਾ ਬੰਦਾ ਦੀ ਹਰ ਇੱਕ ਦਾ ਦਿਲ ਮੋਲਣ ਵਾਲਾ ਹਰ ਇੱਕ ਨੂੰ ਪਿਆਰ ਕਰਨ ਵਾਲਾ ਸਾਨੂੰ ਜਿਹੜੀ ਬਾਲੀ ਜਾਦੇ ਇਸ ਚੀਜ਼ ਦੀ ਸੱਟ ਹੈ ਉਹ ਇਹ ਆ ਵੀ ਪਿਛਲੇ 12 ਜਨਵਰੀ ਨੂੰ ਵਾਪਸ ਗਿਆ ਆ ਸੀ ਮੇਰੇ ਨਾਲ ਉਹਨੇ ਕਾਫੀ ਟਾਈਮ ਸਪੈਂਡ ਕੀਤਾ ਹਜੂਰ ਸਾਹਿਬ ਦੀ ਵੀ ਯਾਤਰਾ ਕੀਤੀ ਵੈਸੇ ਵੀ ਰਹਾ ਤੇ ਹਰ ਇੱਕ ਨੂੰ ਮੋਹ ਲਾਣ ਵਾਲਾ ਜਿਹਨੂੰ ਇੱਕ ਵਾਰੀ ਵੀ ਮਿਲ ਗਿਆ ਉਹ ਮੰਨ ਕੇ ਚਲੋ ਉਹਦੇ ਨਾਲ ਹਮੇਸ਼ਾ ਦੇ ਐਸੇ ਸਬੰਧ ਬਣਾ ਜਾਂਦਾ ਸੀ ਬੰਦਾ ਉਹਨੂੰ ਯਾਦ ਰੱਖਦਾ ਸੀ ਬਹੁਤ ਹੀ ਪਿਆਰਾ ਬੱਚਾ ਨਹੀਂ ਮਹੀਨਾ ਪਹਿ ਨਹੀਂ ਵਾਪਸ ਮਹੀਨਾ ਹਾਂ ਹਲੇ ਹੋਇਆ ਨਹੀਂ ਪਿਛਲੇ 12 ਉੱਥੇ ਕੀ ਕਰਦੇ ਸੀ ਉੱਥੇ ਸੇ ਕੰਸਟ੍ਰਕਸ਼ਨ ਦੇ ਕੰਮ ਸੀ ਜੀ ਉਹਦੇ ਨਾਲ ਕਰਦੇ ਸੀ ਜਿਹੜਾ ਹਲੇ ਹੋਰ ਨਵੀਆਂ ਬਿਆਹਤ ਬਾੜੀਆਂ ਸੀ ਹੋਰ ਤੇ ਉੱਥੇ ਲੀਗਲ ਹੋ ਗਿਆ ਸੀ ਤੇ ਇਸ ਤੋਂ ਬਾਅਦ ਅੱਗੇ ਯਾਨੀ ਮੈਰਜ ਲਈ ਹੋਰ ਪਰ ਤਿਆਰੀਆਂ ਸੀ ਬਲਕਿ ਹੋਰ ਅੱਗੇ ਦੀ ਜ਼ਿੰਦਗੀ ਜਾਣ ਵੇਲੇ ਮੇਰੇ ਨਾਲ ਰਾਇ ਵੀ ਹੋਈ ਵੀ ਬੇਟਾ ਹੁਣ ਭਾਜਨ ਅਠ ਨੌ ਕੋਈ ਆਪਦਾ ਕੋਈ ਸਟੋਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਕਰੂਗਾ ਕਹਿੰਦੇ ਹਾਂ ਮਾਸੜ ਜੀ ਅਸੀਂ ਇਸ ਤਰ੍ਹਾਂ ਹੀ ਕਰਾਂਗੇ ਹੋਰ ਕਰਾਂਗੇ ਮੈਂ ਆਪਣੀ ਜ਼ਿੰਦਗੀ ਜੋ ਬਾਕੀ ਮਾਂ ਪਿਓ ਦਾ ਜੇ ਇਹ ਕਹਿ ਲਈਏ ਵੀ ਇੱਥੇ ਹੁਣ ਆਪਾਂ ਸ਼ਬਦਾਂ ਚ ਧਨੀ ਬਿਆਨ ਕਰ ਸਕਦੇ ਵੀ ਉਹ ਕੀ ਮਹਿਸੂਸ ਹੋ ਰਿਹਾ ਉਹ ਕੀ ਹੋ ਰਿਹਾ ਉਹਦੀ ਲੈ ਕੇ ਆਉਣ ਵਾਸਤੇ ਕਿਸ ਤਰ੍ਹਾਂ ਦੇ ਤੁਸੀਂ ਯਤਨਿਲ ਕਰਦੇ ਹੋਗੇ ਜੀ ਸਰਕਾਰਾਂ ਨੂੰ ਅਪੀਲ ਕਰਦੇ ਸਰਕਾਰਾਂ ਨੂੰ ਪੀ ਲਿਖੀ ਹੈ ਜੀ ਦੇਖੋ ਜਿੱਥੇ ਲੀਗਲੀ ਤੌਰ ਤੇ ਸਰਕਾਰਾਂ ਤੁਹਾਨੂੰ ਮੰਨ ਕੇ ਚਲੋ ਮਦਦ ਕਰ ਸਕਦੇ ਨੇ ਲਿਆਉਣ ਦੀ ਜਾਂ ਕਿਸੇ ਤਰ੍ਹਾਂ ਵੀ ਉਹ ਕਰਨ ਤਾਂ ਕਿ ਮਾਪਿਆਂ ਦਾ ਜਿਹੜਾ ਇਹ ਹੈ ਜਾਂ ਰਿਸ਼ਤੇਦਾਰਾਂ ਨੂੰ ਜਿੰਨੇ ਦਿਨ ਲਾਸ ਨਹੀਂ ਆਉਂਦੀ ਆਪਾਂ ਉਹਨੂੰ ਸੰਸਕਾਰ ਨਹੀਂ ਕਰਦੇ ਉਸ ਤੋਂ ਬਾਅਦ ਭੋਗ ਨਹੀਂ ਜਾਂਦੇ ਉਦੋਂ ਤੱਕ ਸੋਨੂੰ ਦੇਖ ਲਓ ਕਿ ਜ਼ਿੰਦਗੀ ਕਿਵੇਂ ਆ ਉਸ ਤੋਂ ਬਾਅਦ ਕਿਤੇ ਨਾ ਕਿਤੇ ਤਰਵਾਸਾ ਹੁੰਦਾ ਜ਼ਿੰਦਗੀ ਹੈ वैसे ਤਾਂ ਹੁਣ ਜਿਹੜੇ ਨਾਲ ਜਿੰਨੇ ਜੁੜੇ ਹੋਏ ਨੇ ਜੀ ਸਾਰੇ ਜਿੰਨੇ ਸਾਹ ਰਹਿਗੇ ਜ਼ਿੰਦਗੀ ਦੇ ਤੁਹਾਨੂੰ ਪਤਾ ਹੀ ਐ ਕਿਵੇਂ ਹੋਣਗੇ ਪਰ ਫੇਰ ਵੀ ਆਪਾਂ ਕਹਿੰਦੇ ਵੀ ਜਿੰਨਾ ਚਿਰ ਆਪਾਂ ਅੰਤਮ ਕਰਿਆਵਾ ਨਹੀਂ ਕਰ ਲੈਂਦੇ ਹੋਰ ਨਹੀਂ ਲੈਂਦੇ ਉਹਨਾਂ ਚਰਤਾ ਕਿਤੇ ਜਾ ਕੇ ਆਪਾਂ ਬਹੁਤ ਜ਼ਿਆਦੇ ਤਕਲੀਫ ਦੇ ਵਿੱਚ ਇਸ ਕਰਕੇ ਸਰਕਾਰਾਂ ਨੂੰ ਬੇਨਤੀ ਐ ਹੋਰ ਵੀ ਮਦਦ ਕੀਤੀ ਜਾਵੇ ਜਿਵੇਂ ਵੀ ਹੁੰਦੀ ਐ ਵੀ ਤਾਂ ਕਿ ਬੱਚਾ ਉਹ ਆਵੇ ਇੱਥੇ ਮਾਪਿਆਂ ਨੂੰ ਉਹਦੇ ਰਿਸ਼ਤੇਆਂ ਨੂੰ ਸੁਬੰਧਿਆਂ ਨੂੰ ਦਾਣਾ ਦੋਸਤਾਂ ਨੂੰ ਇਸ ਚੀਜ਼ ਦਾ ਕਿਤੇ ਮਾੜਾ ਮੋਟਾ ਤਰਵਾਸ ਹੋਵੇ